ਪੂਰੇ ਭਾਰਤ ਵਰਸ਼ ਦੇ ਵਿੱਚ ਅੱਜ ਦੁਸਹਿਰੇ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸੇ ਨੂੰ ਲੈ ਕੇ Ludhiana ਦੇ ਵਿੱਚ ਵੀ ਰੌਣਕਾਂ ਲੱਗੀਆਂ ਨੇ। ਤਸਵੀਰਾਂ ਦਿਖਾ ਦਈਏ, ਪੰਜਾਬ ਦਾ ਸਭ ਤੋਂ ਵੱਡਾ ਰਾਵਣ, 121 ਫੁੱਟ ਦਾ ਰਾਵਣ Ludhiana ਦੇ ਵਿੱਚ ਸਜਾਇਆ ਗਿਆ ਹੈ। ਦੱਸ ਦਈਏ ਕਿ ਸ਼ਾਮ ਨੂੰ ਇਸ ਨੂੰ ਅਗਨ ਭੇਟ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਸਿਕਿਉਰਿਟੀ ਦੇ ਜਿਹੜੇ ਇੰਤਜ਼ਾਮ ਹੈ ਉਹ ਪੁਖਤਾ ਕਰ ਲਿੱਤੇ ਗਏ ਨੇ। ਜਿਹੜੇ ਕਈ ਥਾਣਿਆਂ ਦੀ ਫੋਰਸ ਇਸ ਜਗ੍ਹਾ ਤੇ ਲਗਾਈ ਹੋਈ ਹੈ। ਸਾਡੇ ਨਾਲ SHO Pawan Kumar ਮੌਜੂਦ ਨੇ। ਪਵਨ ਜੀ, ਕਿਹੋ ਜਿਹੇ ਸਿਕਿਉਰਿਟੀ ਇੰਤਜ਼ਾਮ ਹੈ, ਕਿਹੋ ਜਿਹਾ ਇੱਥੇ ਪ੍ਰਬੰਧ ਰੱਖਿਆ ਗਿਆ ਪੁਲਿਸ ਵੱਲੋਂ?
ਸਰ, ਜੋ ਅੱਜ ਦਾ ਦੁਸਹਿਰਾ ਤਿਉਹਾਰ ਹੈ, ਪਹਿਲਾਂ ਤਾਂ ਮੁਬਾਰਕਾਂ ਸਾਰਿਆਂ ਨੂੰ। ਤੋ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਾਡੇ ਸਰ ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟ। ਦੁਸਹਿਰਾ ਸਾਡਾ 83 ਦਾ ਪੁਰਾਣਾ ਦੁਸਹਿਰਾ ਮੇਲਾ ਜੀ ਇੱਥੇ sir, proper outer cordon, inner cordon, ਆਪਣੇ ਜੋ ਆਪਣਾ ਰਾਵਣ ਜੀ ਦਹਨ ਦਾ ਉਹਨਾਂ ਦਾ ਸਟੈਚੂ ਹੈ, ਉਹਦੇ ਆਲੇ ਦੁਆਲੇ ਵੀ ਅਸੀਂ ਪ੍ਰੋਪਰ ਸਿਕਿਉਰਿਟੀ ਲਾਈ ਹੈ। ਐਂਟੀ ਸਾਡਾ ਟੀਮ ਚੈਕਿੰਗ ਲਈ ਸਾਡੀ ਆਈ ਹੋਈ ਹੈ ਸਰ, ਉਹ ਚੈੱਕ ਕਰ ਰਹੇ ਸਰ। ਪ੍ਰੋਪਰ ਟ੍ਰੈਫਿਕ ਦਾ ਵੀ ਸਾਡਾ ਪ੍ਰੋਪਰ ਚੱਲ ਰਿਹਾ ਜੀ।
ਪਵਨ ਜੀ, VIP movement ਸ਼ਾਮ ਨੂੰ ਸਭ ਤੋਂ ਜ਼ਿਆਦਾ ਇਸ ਇਲਾਕੇ ਦੇ ਵਿੱਚ ਹੋਣੀ ਆ, ਉਹਨਾਂ ਦੇ ਲਈ ਕੀ ਖਾਸ ਪ੍ਰਬੰਧ ਕੀਤੇ ਕਿ VIP ਕਿਸ ਤਰੀਕੇ ਨਾਲ ਐਂਟਰ ਕਰਨਗੇ ਤੇ ਆਮ ਪਬਲਿਕ ਕਿਸ ਤਰੀਕੇ ਨਾਲ ਗਰਾਊਂਡ 'ਚ ਐਂਟਰ ਕਰੇਗੀ?
ਇੱਦਾਂ ਸਪੈਸ਼ਲ ਕੁਛ ਨਹੀਂ ਸਰ, ਅੱਜ ਦਾ ਦਿਨ ਜੋ ਸਾਰਾ ਸਾਂਝਾ ਦਿਨ ਹੈਗਾ ਸਾਰਿਆਂ ਲਈ ਸਰ। ਜੋ ਐਂਟਰੀ ਹੈਗੀ, ਮੇਨ ਐਂਟਰੀ ਸਰ, ਇੱਕ ਹਸਪੀਟਲ ਵਾਲੀ ਸਾਈਡ ਤੋਂ ਸਰ ਸਾਰਿਆਂ ਨੇ ਆਉਣਾ ਸਰ। ਜੋ ਪਬਲਿਕ ਲਈ ਤਿੰਨ ਚਾਰ ਗੇਟ ਹੋਰ ਖੁੱਲ੍ਹੇ ਸਰ। ਪ੍ਰੋਪਰ ਸਾਡਾ ਪ੍ਰੋਪਰ ਇੰਤਜ਼ਾਮ ਪੁਲਿਸ ਸਾਹਿਬ।
ਹੁੱਲੜਬਾਜ਼ਾਂ ਵਾਸਤੇ ਕੀ ਸੁਨੇਹਾ? ਕਿਉਂਕਿ ਹੁੱਲੜਬਾਜ਼ੀ ਕਾਫੀ ਹੋਣੀ, ਹੂਟਿੰਗ ਇੱਥੇ ਕਰਨੀ ਹੈ। ਜਦੋਂ ਰਾਵਣ ਦਾ ਦਹਨ ਹੋ ਜਾਂਦਾ, ਉਸ ਤੋਂ ਬਾਅਦ ਸਭ ਤੋਂ ਜ਼ਿਆਦਾ ਹੂਟਿੰਗ ਇਸ ਜਗ੍ਹਾ ਤੇ ਹੁੰਦੀ ਹੈ।
ਸਰ, ਇਹੀ ਹੈ, ਸਾਰਿਆਂ ਨੂੰ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ, ਕੋਈ ਵੀ ਤਿਉਹਾਰ ਜਿਹੜਾ ਆਪਣਾ ਹੈਗਾ ਦੁਸਹਿਰੇ ਦਾ, ਪੀਸਫੁਲੀ ਮਨਾਉਣ, ਕੋਈ ਹੁੱਲੜਬਾਜ਼ੀ ਨਾ ਕਰੇ, ਸਾਡੇ ਵੱਲੋਂ ਕੋਈ ਸਖਤਾਈ ਨਾ ਕਰਨੀ ਪਵੇ ਤੇ ਖੁਸ਼ੀ ਦਾ ਤਿਉਹਾਰ ਤੇ ਖੁਸ਼ੀ ਤਰੀਕੇ ਨਾਲ ਮਨਾਇਆ ਜਾਵੇ।
ਇੱਥੇ ਕੋਈ ਖਾਸ ਪ੍ਰਬੰਧ ਹੋਵੇ ਜਾਂ ਕੋਈ ਖਾਸ ਫੋਰਸ ਮੰਗਵਾਈ ਗਈ ਹੈ ਦੁਸਹਿਰੇ ਗਰਾਊਂਡ 'ਚ, ਕਿੰਨੀ ਕੁ ਫੋਰਸ ਇੱਥੇ ਤੈਨਾਤ ਕੀਤੀ ਗਈ ਹੈ?
ਫੋਰਸ ਸਰ ਬਾਹਰੋਂ ਵੀ ਆਈ ਹੈ ਸਰ ਸਾਡੇ ਕੋਲ ਟ੍ਰੇਨਿੰਗ ਸੈਂਟਰਾਂ ਤੋਂ। ਜੋ ਪ੍ਰੋਪਰ ਹੈ ਸਰ, ਅਰੇਂਜਮੈਂਟ ਪ੍ਰੋਪਰ ਕੀਤਾ ਹੈ। ਉਹ ਗੱਡੀ ਖੜੀ ਹੈ, ਦੇਖ ਸਕਦੇ ਹੋ ਤੁਸੀਂ, ਸਾਡੀ ਐਂਟੀ ਸਾਈਡ ਤੇ ਚੈਕਿੰਗ ਚੱਲ ਰਹੀ ਹੈ ਸਰ। ਸਰ, ਸਾਰਾ ਇੰਤਜ਼ਾਮ ਪ੍ਰੋਪਰ ਇੰਤਜ਼ਾਮ ਹੈ ਸਰ।
ਤੇ ਬਾਹਰ ਜਿਹੜੀ ਰੇਹੜੀਆਂ ਉਹਨਾਂ ਨੂੰ ਹਟਵਾ ਦਿੱਤਾ ਜਾਊਗਾ ਬਾਅਦ ਚੋਂ ਕਿ ਉਹ ਇੱਦਾਂ ਹੀ ਲੱਗੀਆਂ ਰਹਿਣਗੀਆਂ ਜਿਹੜੀ ਰੂਟ ਲਈ?
ਉਹ ਸਰ ਦੇਖ ਰਹੇ ਆ ਸਰ, ਉਹ ਟ੍ਰੈਫਿਕ ਪੁਲਿਸ ਬੁਲਾਈ ਹੈ। ਜੋ ਟ੍ਰੈਫਿਕ ਨੂੰ ਅਗਰ ਕੋਈ ਅੜਿੱਕਾ ਨਹੀਂ ਲੱਗਦਾ ਫਿਰ ਨਹੀਂ ਹੈ, ਅਗਰ ਟ੍ਰੈਫਿਕ ਲਈ ਅੜਿੱਕਾ ਲੱਗੂਗਾ ਤਾਂ ਜ਼ਰੂਰ ਉਹਨਾਂ ਨੂੰ
ਮਤਲਬ ਸਿਕਿਉਰਿਟੀ ਪੂਰੀ ਹੈ Ludhiana ਵਾਸੀਆਂ ਵਾਸਤੇ?
ਸਰ, ਬਿਲਕੁਲ ਬੇਫਿਕਰ ਹੋ ਕੇ ਮੇਲੇ ਜਾਣ ਸਰ, ਖੁਸ਼ੀ ਦਾ ਤਿਉਹਾਰ ਹੈ, ਆਪਦਾ ਪ੍ਰੋਪਰ ਮੱਥਾ ਟੇਕਣ ਆ ਕੇ ਖੁਸ਼ੀ ਮਨਾਉਣ ਜੀ।
ਲੋਕਾਂ ਨੂੰ ਕੀ ਅਪੀਲ ਹੈ?
ਤੇ ਲੋਕਾਂ ਨੂੰ ਸਰ ਪੀਸਫੁਲੀ ਆਉਣ ਸਰ, ਕੋਸ਼ਿਸ਼ ਕਰਨ ਵਹੀਕਲ ਫੋਰ ਵੀਲਰ ਅਗਰ ਚਾਰ ਬੰਦੇ ਪੰਜ ਬੰਦੇ ਅੱਗੇ ਅੱਡ ਅੱਡ ਕੱਲਾ ਕੱਲਾ ਵਹੀਕਲ ਤੇ ਨਾ ਆਵੇ, ਟ੍ਰੈਫਿਕ ਨੂੰ ਧਿਆਨ ਰੱਖਦੇ ਹੋਏ ਆਪਦੇ ਬਾਹਰ ਸਾਈਡ ਤੇ ਲਾ ਕੇ ਮੱਥਾ ਟੇਕਣ ਜ਼ਰੂਰ ਆਉਣ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ Ludhiana ਦੇ ਵਿੱਚ ਦੁਸਹਿਰਾ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। 121 ਫੁੱਟ ਦਾ ਜਿਹੜਾ ਰਾਵਣ ਹੈ ਉਹ ਤਿਆਰ ਕੀਤਾ ਗਿਆ ਹੈ। ਲੋਕ ਮੱਥਾ ਵੀ ਟੇਕਦੇ ਨੇ ਰਾਵਣ ਨੂੰ, ਕਿਉਂਕਿ ਵਿਦਵਾਨ ਸੀਗਾ, ਸਭ ਤੋਂ ਵੱਡੇ ਬ੍ਰਾਹਮਣਾਂ ਦੇ ਵਿੱਚ ਇਹਨਾਂ ਨੂੰ ਗਿਣਿਆ ਜਾਂਦਾ ਸੀ। ਕੀ ਕਹਿਣਾ ਚਾਹੋਗੇ? ਬ੍ਰਾਹਮਣ ਸੀਗੇ ਸਭ ਤੋਂ ਵੱਡੇ, ਚਾਰਾਂ ਵੇਦਾਂ ਦਾ ਇਹਨਾਂ ਨੂੰ ਗਿਆਨ ਸੀਗਾ, ਪਰ ਅੱਜ ਇਹਨਾਂ ਨੂੰ ਜਲਾਇਆ ਜਾ ਰਿਹਾ ਹੈ।
ਨੇਕੀ ਦੇ ਬੰਦੇ ਦੀ, ਇਹ ਨੇਕੀ ਦੇ ਬੰਦੇ ਦੀ ਲੜਾਈ।
ਕਿਵੇਂ ਦੇਖਦੇ ਹੋ ਕਿ ਚਾਰੋਂ ਵੇਦ ਦੇ ਗਿਆਨ ਹੋਣ ਤੋਂ ਬਾਅਦ ਵੀ ਰਾਮ ਜੀ ਨੇ ਕਿਹਾ ਸੀਗਾ ਜਦੋਂ ਇਹਨਾਂ ਨੂੰ ਤੀਰ ਲੱਗਿਆ ਕਿ ਲਕਸ਼ਮਣ ਜੀ ਨੂੰ ਕਿ ਇਹਨਾਂ ਕੋਲ ਗਿਆਨ ਲੈ ਲਓ, ਕਿਉਂਕਿ ਚਾਰੋਂ ਵੇਦਾਂ ਦਾ ਗਿਆਨ ਇਹਨਾਂ ਕੋਲ ਹੈਗਾ। ਕੀ ਕਹਿਣਾ ਚਾਹੋਗੇ?
ਜਾਓ, ਚਾਰੋਂ ਵੇਦਾਂ ਦਾ ਗਿਆਨ ਇਹਨਾਂ ਕੋਲ।
ਤੇ ਕੀ ਸਿੱਖਿਆ ਮਿਲਦੀ ਹੈ ਇਹਨਾਂ ਤੋਂ?
ਬਹੁਤ ਸਿੱਖਿਆ, ਨੇਕੀ ਬੰਦੇ ਦੀ ਸਿੱਖਿਆ ਜੀ।
ਅੱਛਾ ਜੀ।
ਬੁਰਾਈ ਤੇ ਅੱਛਾਈ ਦੀ।
ਕਿੰਨੇ ਕੁ ਸਾਲਾਂ ਤੋਂ ਆ ਰਹੇ ਹੋ?
ਮੈਂ 30-35 ਸਾਲ ਤੋਂ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਲੋਕ ਇਸ ਜਗ੍ਹਾ ਤੇ ਮੱਥਾ ਟੇਕਣ ਆ ਰਹੇ ਨੇ ਪਰਿਵਾਰਾਂ ਦੇ ਨਾਲ, ਕਿਉਂਕਿ ਇਹ ਜਿਹੜਾ ਬੁਰਾਈ ਤੇ ਅੱਛਾਈ ਦਾ ਪ੍ਰਤੀਕ ਮੰਨਿਆ ਜਾ ਰਿਹਾ ਤੇ ਮਹਿਲਾਵਾਂ ਵੀ ਪਹੁੰਚ ਰਹੀਆਂ ਨੇ ਤੇ ਲੋਕ ਵੀ ਕਾਫੀ ਇਸ ਜਗ੍ਹਾ ਤੇ ਪਹੁੰਚ ਰਹੇ। ਮੈਡਮ, ਕੀ ਕਹਿਣਾ ਚਾਹੋਗੇ? ਰਾਵਣ ਨੂੰ ਚਾਰੋਂ ਕੀ ਵੇਦਾਂ ਦਾ ਗਿਆਨ ਸੀਗਾ, ਬ੍ਰਾਹਮਣ ਸੀਗੇ ਸਭ ਤੋਂ ਵੱਡੇ, ਤੇ ਅੱਜ ਇਹਨਾਂ ਨੂੰ ਦਹਨ ਕਰ ਦਿੱਤਾ ਜਾਊਗਾ ਸ਼ਾਮ ਨੂੰ।
ਸਿਰਫ ਇੱਕ ਗਲਤੀ ਦੇ ਕਾਰਨ ਕਿ ਇਹਨਾਂ ਨੇ ਸੀਤਾ ਮਾਤਾ ਦਾ ਹਰਨ ਕੀਤਾ ਸੀਗਾ, ਪਰ ਫਿਰ ਵੀ ਇਹਨਾਂ ਨੇ ਉਹਨੂੰ ਟੱਚ ਤੱਕ ਨਹੀਂ ਕੀਤਾ, ਜੋ ਅੱਜ ਕੱਲ੍ਹ ਕਲਯੁਗ 'ਚ ਚੱਲ रहा है वैसा सिस्टम नहीं था। जे हमारी तो परंपरा ये है, जो हमारे पहला बेटा होता है उसके मुंडन भी यहाँ रावण के नीचे आके करते हैं।
ਅੱਛਾ, ਮਤਲਬ ਰਾਵਣ ਨੂੰ ਪੂਜਦੇ ਹੋ?
पहले रावण को नमस्कार करते हैं, फिर उसको मुंडन करते हैं नाई से।
ਅੱਛਾ, ਤੇ ਕਿਵੇਂ ਦੇਖਦੇ ਹੋ ਕਿ ਜਿਹੜੇ ਰਾਮ ਜੀ ਸੀ, ਉਹਨਾਂ ਨੇ ਲਕਸ਼ਮਣ ਜੀ ਨੂੰ ਕਹਿ ਦਿੱਤਾ ਸੀ ਇਹਨਾਂ ਦੇ ਪੈਰੀ ਹੱਥ ਲਾਓ, ਇਹਨਾਂ ਕੋਲ ਗਿਆਨ ਲੈ ਲਓ ਆਖਰੀ ਸਮੇਂ ਦੇ ਵਿੱਚ, ਕਿਉਂਕਿ ਇਹਨਾਂ ਕੋਲ ਸਭ ਤੋਂ ਜ਼ਿਆਦਾ ਗਿਆਨ ਇਹਨਾਂ ਕੋਲ ਹੀ ਸੀਗਾ।
हाँ जी, ये तो बिल्कुल ठीक है। सबसे ज्यादा इनको ज्ञान था। सब देवों के देव भोलेनाथ है, शिव जी है। ये उनके पूरे उपासक थे। इनको पूरा शिव जी ने पूरी लंका दी थी। जो इनको लंका दी थी ना उन्होंने, वही राम जी ने विभीषण को वो लंका दी।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਲੋਕ ਕਹਿ ਰਹੇ ਨੇ ਅਸੀਂ ਇੱਥੇ ਮੁੰਡਨ ਕਰਨ ਆਉਂਦੇ ਨੇ, ਇਹਨਾਂ ਦੀ ਪੂਜਾ ਕਰਦੇ ਆ, ਤੇ ਕਿਤੇ ਨਾ ਕਿਤੇ ਇਹ ਜਿਹੜਾ ਬੁਰਾਈ ਤੇ ਅੱਛਾਈ ਦਾ ਪ੍ਰਤੀਕ ਦਾ ਇਹ ਤਿਉਹਾਰ ਹੈ ਦੁਸਹਿਰਾ, ਤੇ ਜਿਹੜੀ ਸਿਕਿਉਰਿਟੀ ਪਰਪਸ ਵੀ ਸੀਗੇ ਉਹ ਵੀ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਸਾਡੇ ਵੱਲੋਂ ਪੁਖਤਾ ਕੀਤੇ ਗਏ ਨੇ। Ludhiana ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.